ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ YouTube channel Only Truth News zero two eight। ਜਿਵੇਂ ਕਿ ਆਪ ਜੀ ਨੂੰ ਪਤਾ ਹੀ ਹੈ, ਲੋਕ ਸਭਾ ਦੀਆਂ ਚੋਣਾਂ ਦਾ ਜੋ ਬਿਗਲ ਹੈ ਉਹ ਪੂਰੇ ਜ਼ੋਰਾਂ ਤੇ ਵੱਜਿਆ ਹੋਇਆ ਹੈ। ਹਰ ਇੱਕ ਉਮੀਦਵਾਰ ਆਪਣੇ ਪੱਖ ਦੇ ਵਿੱਚ ਲੋਕਾਂ ਨੂੰ ਕਰਨ ਦੇ ਹਰ ਯਤਨ ਕਰ ਰਿਹਾ ਹੈ। ਸੋ ਅੱਜ ਜੋ ਵੀਡੀਓ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਪਿਛਲੇ ਕਾਫੀ ਲੰਮੇ ਸਮੇਂ ਤੋਂ ਪੰਜਾਬ ਦੇ ਮੁੱਖ ਮੰਤਰੀ ਸ੍ਰੀ ਭਗਵੰਤ ਸਿੰਘ ਮਾਨ ਜੀ ਨੇ ਇੱਕ ਬਘਰੌਲ ਦੇ ਵਿੱਚ ਪੁਲ ਬਣਾਇਆ ਸੀ। ਉਹ ਵੀਡੀਓ ਬੜੀ ਵਾਇਰਲ ਹੋਈ ਸੀ ਤੇ ਵਿਰੋਧੀ ਪਾਰਟੀਆਂ ਨੇ ਵੀ ਉਸ ਨੂੰ ਬੜੇ, ਮਤਲਬ ਇਹ ਕਹਿ ਲਓ ਵੀ ਉਸ ਤੇ ਤੰਜ ਕਸੇ ਸੀ। ਸੋ ਅੱਜ ਜੋ ਵੀਡੀਓ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, sangrur ਤੋਂ congress ਪਾਰਟੀ ਦੇ ਜੋ ਉਮੀਦਵਾਰ ਨੇ ਸ੍ਰੀ ਸੁਖਪਾਲ ਸਿੰਘ ਜੀ ਖਹਿਰਾ, ਅੱਜ ਉਹ ਵੀ ਬਘਰੌਲ ਵਾਲੇ ਪੁਲ ਨੂੰ ਦੇਖਣ ਚਲੇ ਗਏ। ਸੋ ਉਹਨਾਂ ਨੇ ਉੱਥੇ ਜਾ ਕੇ ਭਗਵੰਤ ਮਾਨ ਜੀ ਨੂੰ ਕੀ ਕਿਹਾ ਤੇ ਕੀ ਕੀ ਭਗਵੰਤ ਮਾਨ ਜੀ ਤੋਂ ਜਵਾਬ ਮੰਗੇ, ਚਲੋ ਫਿਰ ਆਪਾਂ ਉਹ ਵੀਡੀਓ ਹੀ ਦੇਖਦੇ ਹਾਂ।
ਦੋਸਤੋ, ਇਸ ਵਕਤ ਨਾ ਅਸੀਂ ਬਘਰੌਲ ਪਿੰਡ ਆ ਦਿੜਬੇ ਦਾ, ਇੱਥੇ ਅ, ਸਿਖਰ ਦੁਪਹਿਰੇ ਸਾਡੇ ਆਉਣ ਦਾ ਇੱਕ ਮਕਸਦ ਆ ਕਿ ਜਿਵੇਂ ਭਗਵੰਤ ਮਾਨ ਦੂਜਿਆਂ ਨੂੰ ਕਹਿੰਦਾ ਨਾ ਕਿ ਝੂਠ ਬੋਲਦੇ ਸੀ ਆਗੂ, ਇਹ ਪੈਸੇ ਖਾਂਦੇ ਸੀ, ਇਹ ਲੁਟੇਰੇ ਸੀ, ਅੱਜ ਭਗਵੰਤ ਦਾ ਇੱਕ ਕੋਰਾ ਝੂਠ, ਚਿੱਟਾ ਚਿੱਟਾ ਝੂਠ ਉਹਦਾ ਫੜ ਕੇ ਤੁਹਾਡੇ ਸਾਹਮਣੇ ਤੁਹਾਡੀ ਕਚਹਿਰੀ 'ਚ ਬੇਨਕਾਬ ਕਰਨ ਲੱਗਿਆ। ਪਹਿਲਾਂ ਇੱਕ ਵਾਰ ਇਹਦੀ ਜ਼ਰਾ ਵੀਡੀਓ ਗੌਰ ਨਾਲ ਸੁਣੋ ਤੁਸੀਂ।
ਮੈਂ ਪਿੰਡ ਬੋਲਿਆ ਜੀ। ਬਘਰੌਲ ਪਿੰਡ ਹੈ, ਦਿੜਬਾ ਹਲਕੇ ਦਾ ਹੀ ਹੈ, ਆ ਆ ਨਾਲ ਹੀ ਇੱਥੋਂ ਬਘਰੌਲ, ਹਾਂ ਲਾਸਟ ਪਿੰਡ ਹੈ, ਅ, ਉਦੋਂ ਅੱਗੇ ਪਟਿਆਲਾ 'ਚ। ਉੱਥੇ ਅ, ਮੈਂ ਤੁਹਾਨੂੰ ਐਗਜ਼ਾਮਪਲ ਦਿੰਦਾ, ਉੱਥੇ ਇੱਕ ਸੂਏ ਦੇ ਉੱਤੇ ਪੁਲ ਬਣਾਉਣਾ ਹੈ। ਹਾਲਾਂਕਿ ਉਹ ਸੂਆ ਕਿਤੇ ਅ, ਕੋਈ ਕਿਤੇ ਸ਼ਹਿਰ ਨੂੰ ਨਹੀਂ ਜਾਂਦਾ, ਖੇਤਾਂ ਨੂੰ ਹੀ ਜਾਂਦਾ ਹੈ। ਉਹ ਕਹਿੰਦੇ ਜੀ ਪੁਲ ਬਣਾ ਦਿਓ, ਸਾਡੇ ਰੇਹੜੇ ਤੇ ਟਰੈਕਟਰ ਲੰਘਣੇ ਨੇ। ਮੈਂ ਡੀਸੀ ਸਾਹਿਬ ਨੂੰ ਕਿਹਾ ਆਹ ਪੁਲ ਬਣਾ ਦਿਓ ਜੀ ਬੀ ਐਂਡ ਆਰ ਤੋਂ। ਉਹ ਕਹਿੰਦੇ ਜੀ ਬਜਟ ਨਹੀਂ ਹੈ। ਮੈਂ ਕਿਹਾ ਚਲੋ ਅੱਧ ਪਚੱਧ ਮੈਂ ਦੇ ਦੂੰਗਾ ਜੀ ਇੱਧਰੋਂ। ਕਹਿੰਦੇ ਠੀਕ ਹੈ ਜੀ। ਐਸਟੀਮੇਟ ਲਗਵਾ ਲਿਆ ਜੀ। ਐਸਟੀਮੇਟ ਕਿੰਨੇ ਦਾ ਬਣਾਇਆ ਜੀ? ਇੱਕ ਕਰੋੜ ਅੱਠ ਲੱਖ ਦਾ। ਮੈਂ ਕਿਹਾ ਮੈਂ ਪੰਜਾਹ ਲੱਖ ਦਾ ਇੱਥੋਂ ਮੰਗਣਗੇ ਹੁਣੇ। ਮੈਂ ਕਿਹਾ ਮੇਰਾ ਇੱਕ ਦੋਸਤ ਹੈ, ਉਹ ਉਹ ਇੰਜੀਨੀਅਰ ਆ ਉਹ ਵੀ, ਉਹ ਕਹਿੰਦਾ ਕਈ ਵਾਰੀ ਪ੍ਰਾਈਵੇਟ ਐਸਟੀਮੇਟ ਲਵਾਉਣੇ ਹੋਣ ਮੈਂ ਇੱਥੋਂ ਲਵਾ ਲੈਂਦਾ। ਮੈਂ ਉਹਨੂੰ ਕਹਿਤਾ ਯਾਰ ਐਸਟੀਮੇਟ ਲਾ ਕੇ ਦੇਈਂ ਯਾਰ, ਪੁਲ ਬਣਾਉਣਾ। ਤੁਹਾਨੂੰ ਯਕੀਨ ਆ ਜਾਊਗਾ ਪਿੰਡ ਵਾਲਿਓ ਕਿ ਉਹ ਬਘਰੌਲ ਪਿੰਡ 'ਚ ਪੁਲ ਬਣਾ ਰਹੇ ਆ, ਕਿੰਨੇ 'ਚ ਬਣਾ ਰਹੇ ਆ?
ਛੇ ਲੱਖ ਰੁਪਏ ਉਹੀ ਪੁਲ, ਕਰੋੜ ਰੁਪਇਆ ਸਿੱਧੇ ਹੀ ਖਾਂਦੇ ਨੇ ਜੀ ਤਾਂ।
ਹਾਂ, ਆ ਫੜੋ, ਕੋ ਨਾ ਬੰਦ ਕਰ ਦਿਓ ਜੀ। ਦੋਸਤੋ, ਇੱਕ ਚੀਫ ਮਿਨਿਸਟਰ ਹੈ ਪੰਜਾਬ ਦਾ ਔਰ ਇਹ ਦੂਸਰੀ ਵਾਰੀ ਐਮਪੀ ਬਣਿਆ ਸੀ ਜਦੋਂ ਇਹਨੇ ਇਹ ਕੋਰਾ ਝੂਠ ਬੋਲਿਆ। ਮੈਂ ਸਪੈਸ਼ਲੀ ਦਿੜਬੇ ਦੇ ਬਘਰੌਲ ਪਿੰਡ ਵਿੱਚ ਝੰਬੋ ਆ ਜਿਹੜਾ ਛੋਟਾ ਨਾਲਾ, ਉੱਥੇ ਖੜਾ। ਇੱਕ ਵਾਰੀ ਬੇਟੇ ਦਿਖਾਓ ਸਾਰਾ, ਆਹ ਦੇਖ ਲਓ ਜੀ। ਤੇ ਆ ਪਿੱਛੇ ਹਟੋ ਜਰਾ ਹੁਣ ਤੁਸੀਂ ਸਾਰੇ, ਥੋੜਾ ਥੋੜਾ ਪਿੱਛੇ ਹਟੋ, ਦਿਖਾਓ ਸਾਰਾ, ਦਿਖਾ ਦਿਆ ਪੁਲ ਕਿਹੜਾ ਬਣਿਆ ਹੋਇਆ ਜੀ। ਆ ਪਾਈਪ ਦਿਖਾ ਟੁੱਟਾ, ਆ ਪਾਈਪ ਦਿਖਾ ਇਧਰਲੇ ਪਾਸੇ, ਆ ਪਿੱਛੇ ਦਿਖਾ। ਆ ਸਾਰਾ, ਇਹ ਸਾਰਾ ਝੰਬੋ ਡਰੇਨ, ਝੰਬੋ ਡਰੇਨ, ਝੰਬੋ ਡਰੇਨ। ਆ ਪਿੱਛੇ ਨੂੰ ਆ ਜਾ ਹੁਣ, ਮੇਰੇ ਕੋਲ ਆ ਜਰਾ। ਇਹ ਇਹ ਜਿਹੜਾ ਜੋ ਕੁਝ ਵੀ ਇਹਨੇ ਕੀਤਾ, ਸਰਪੰਚ ਹੈ ਪੁਰਾਣਾ ਸਾਬਕ, ਇਹਦਾ ਨਾਮ ਤਾਰੀ ਸਰਪੰਚ ਹੈ। ਔਰ ਇਹਨਾਂ ਨੇ, ਇਹਨਾਂ ਤੋਂ ਹੁਣ ਸੁਣੋ ਕਿ ਅਸਲੀਅਤ ਕੀ ਸੀਗੀ। ਆਹ ਜਿਹੜਾ ਪਾਈਪ ਵੀ ਪਾਇਆ ਨਾ ਇੱਕ, ਇਹਦੇ ਨਾਲ ਦੇ ਇਹਨਾਂ ਨੇ ਦੋ ਦੋ ਪਾਈਪ ਪਾਏ ਸੀ, ਇੱਕ ਕਿਤੇ ਚੋਰੀ ਚਾਰੀ ਹੋ ਗਿਆ, ਕੱਲਾ ਇੱਕ ਪਾਈਪ ਹੈ ਇੱਥੇ। ਤੇ ਆ ਆ ਤੁਸੀਂ ਇੰਨਾ ਕੁ ਦੇਖ ਸਕਦੇ, ਇਹ ਸਰਪੰਚ ਤਾਰੀ ਨੇ ਇਹ ਕੰਮ ਜਿਹੜਾ ਹੋਇਆ, ਇੰਨਾ ਕੁ ਪਾਣੀ ਲੰਘਣ ਜੋਗਾ, ਇਹ ਸਰਪੰਚ ਤਾਰੀ ਨੇ ਕਰਵਾਇਆ। ਯਾਰੋ ਯਾਰ, ਪਿੰਡ ਦਾ ਇੱਕ ਸਾਦਾ ਬੰਦਾ ਵੀ ਇੰਨਾ ਝੂਠ ਨਹੀਂ ਬੋਲਦਾ ਯਾਰ। ਗਰੀਬ ਤੋਂ ਗਰੀਬ ਆਦਮੀ ਗੁਰੇਜ਼ ਕਰਦਾ ਕਿ ਮੈਂ ਜਨਤਕ ਤੌਰ ਤੇ ਇੱਕ ਸੱਥ ਲੱਗੀ ਸੀ ਜਗਬਾਣੀ ਦੀ, ਜਿਹੜੀ ਮੈਂ ਤੁਹਾਨੂੰ ਹੁਣ ਵੀਡੀਓ ਦਿਖਾਈ, ਔਰ ਇਲੈਕਸ਼ਨ ਤੋਂ ਪਹਿਲਾਂ, ਹੁਣ ਦੋ ਹਜ਼ਾਰ ਬਾਈ ਦੀ ਇਲੈਕਸ਼ਨ ਤੋਂ ਪਹਿਲਾਂ ਮੈਨੂੰ ਮੈਂ ਭਗਵੰਤ ਨੂੰ ਚੁਣੌਤੀ ਦਿੰਦਾ ਕਿ ਪਹਿਲਾਂ ਇਹ ਦੱਸ ਕਿ ਉਹ ਡੀਸੀ ਕਿਹੜਾ ਸੀ ਜਿਹਨੂੰ ਤੂੰ ਕਿਹਾ ਕਿ ਐਸਟੀਮੇਟ ਲਾ ਕੇ ਦਿਓ ਮੈਨੂੰ, ਤੇ ਉਸ ਡੀਸੀ ਨੇ ਤੈਨੂੰ ਕਿਹਾ B R and B and R public works department ਤੋਂ ਤੈਨੂੰ ਐਸਟੀਮੇਟ ਇੱਕ ਕਰੋੜ ਅੱਠ ਲੱਖ ਦਾ ਕਿਹਨੇ ਲਵਾ ਕੇ ਦਿੱਤਾ ਸੀ? ਅਕਸਰ ਲੋਕਾਂ ਨੂੰ ਇਹ ਥੋੜਾ ਵੀ ਝੂਠ ਮਾਰੇ ਤਾਂ ਲੰਘ ਗਏ ਚੋਰਾਂ ਵਾਂਗੂ। ਤੈਨੂੰ ਦੱਸਣਾ ਪਊਗਾ ਕਿ ਇੱਕ ਲੱਖ ਇੱਕ ਲੱਖ ਅੱਠ ਕਰੋੜ ਦਾ ਐਸਟੀਮੇਟ, ਅਕਸਰ ਜੇ ਤੁਸੀਂ ਕਹਿੰਦੇ ਕਿ ਐਸਟੀਮੇਟ ਤੁਹਾਡੇ ਕੋਲ ਲਿਖਤੀ ਐਸਟੀਮੇਟ ਹੋਊਗਾ, ਕਾਈਂਡਲੀ ਉਸ ਲਿਖਤੀ ਐਸਟੀਮੇਟ ਨੂੰ ਸੋਸ਼ਲ ਮੀਡੀਆ ਤੇ, ਫੇਸਬੁੱਕ ਤੇ, ਟਵਿੱਟਰ ਤੇ, ਇੰਸਟਾਗ੍ਰਾਮ ਤੇ ਸ਼ੇਅਰ ਕਰ। ਪਹਿਲੀ ਚੁਣੌਤੀ ਇਹ। ਦੂਜੀ ਚੁਣੌਤੀ, ਤੂੰ ਕਿਹਾ ਕਿ ਇੱਕ ਮੇਰਾ ਦੋਸਤ ਸੀ ਇੰਜੀਨੀਅਰ, ਉਹਦਾ ਨਾਂ ਹੋਊਗਾ, ਉਹ ਕਿਤੇ ਪੈਦਾ ਹੋਇਆ ਹੋਊਗਾ, ਉਹਦੀ ਜਨਮ ਡੇਟ ਹੋਊਗੀ, ਉਹਦਾ ਕੋਈ ਧਰਮ ਹੋਊਗਾ, ਉਹ ਸਾਨੂੰ ਇੰਜੀਨੀਅਰ ਦੱਸ ਜਿਹੜਾ ਤੇ ਤੋਂ ਜਿਹੜਾ ਤੂੰ ਕੋਰਾ ਝੂਠ ਬੋਲਿਆ ਕਿ ਡੀਸੀ ਨੇ ਐਸਟੀਮੇਟ ਦਿੱਤਾ ਇੱਕ ਲੱਖ ਇੱਕ ਕਰੋੜ ਅੱਠ ਲੱਖ ਦਾ, ਮੈਂ ਮੇਰੇ ਇੰਜੀਨੀਅਰ ਦੇ ਦੋਸਤ ਨੇ ਮੇਰਾ, ਮੈਂ ਜਿਹੜਾ ਪੁਲ ਬਣਵਾ ਰਿਹਾ ਅਸੀਂ ਛੇ ਲੱਖ ਰੁਪਏ ਚ ਬਣਾ ਰਹੇ, ਉਹ ਕਿਹੜਾ ਇੰਜੀਨੀਅਰ ਆ ਜਿਹਨੇ ਤੈਨੂੰ ਛੇ ਲੱਖ ਰੁਪਏ ਵਿੱਚ ਆ ਝੰਬੋ ਡਰੇਨ ਦੇ ਉੱਤੇ ਪੁਲ ਬਣਾ ਕੇ ਦਿੱਤਾ? ਕਿਉਂਕਿ ਇੱਥੇ ਤਾਂ ਪੁਲ ਹੈ ਹੀ ਨਹੀਂ ਕੋਈ। ਔਰ ਜਿਹੜਾ ਇੱਕ ਪਾਈਪ ਪਾਇਆ ਉਹ ਸਰਪੰਚ ਤਾਰੀ ਨੇ ਪਾਇਆ। ਆ ਸਾਰੇ ਪਿੰਡ ਦੇ ਲੋਕ ਗਵਾਹੀ ਦੇਣਗੇ। ਅੱਛਾ ਦੱਸੋ ਵੀ ਇੱਥੇ ਭਗਵੰਤ ਮਾਨ ਨੇ ਕੋਈ ਪੁਲ ਬਣਾਇਆ ਯਾਰ? ਦੱਸੋ ਹੱਥ ਮਾਰ ਕੇ ਦੱਸ ਦਿਓ ਚੰਗੀ ਤਰ੍ਹਾਂ।
ਨਾ ਜੀ ਨਾ, ਕੋਈ ਨਹੀਂ ਬਣਾਇਆ। ਨਾ ਜੀ, ਕੋਈ ਨਹੀਂ ਬਣਾਇਆ।
ਆਹ ਦੇਖ ਲਓ ਭਗਵੰਤ ਮਾਨ ਦਾ ਝੂਠ, ਇੱਧਰੋਂ ਪਿੱਛੇ ਵੀ ਕਰਦੇ ਆ ਵੀ ਪਿੰਡ ਵਾਲੇ ਖੜੇ। ਦੱਸੋ ਜੀ, ਬਣਾਇਆ ਪੁਲ ਕੋਈ ਜੀ? ਆ ਕੋਈ ਕੋਈ ਕਹਿੰਦੇ ਕੋਈ ਇੱਟ ਨਹੀਂ ਲੱਗੀ, ਇੱਕ ਵੀ ਇੱਟ ਨਹੀਂ ਲਾਈ ਭਗਵੰਤ ਨੇ। ਤੇ ਏਦਾਂ ਹੀ ਝੂਠ ਬੋਲ ਬੋਲ ਕੇ ਲੋਕਾਂ ਨੂੰ ਵਰਗਲਾ ਕੇ ਅੱਜ ਪੰਜਾਬ ਦਾ ਰਾਜ ਲੈ ਕੇ ਆ। ਪਰ ਕਿੰਨੀ ਦੇਰ ਚੱਲੂਗਾ ਝੂਠ ਭਗਵੰਤ? ਤੈਨੂੰ ਮੇਰੀ ਤੈਨੂੰ ਚੁਣੌਤੀ ਆ ਕਿ ਆ ਆਪਾਂ ਬਘਰੌਲ ਪੁਲ ਦੇ ਪੁਲ ਦੇ ਉੱਤੇ ਖੜ ਕੇ ਇੱਥੇ ਬਹਿਸ ਕਰੀਏ ਪੰਜਾਬ ਦੇ ਲੋਕ ਨੁਕਤਿਆਂ ਦੀ। ਕਿਹੜਾ ਬਦਲਾਅ ਆਇਆ ਵਾ? ਕਿਹੜਾ ਤੁਸੀਂ ਦਿੱਲੀ ਦਾ ਮਾਡਲ, ਹੈਲਥ ਮਾਡਲ ਲਿਆਂਦਾ? ਕਿਹੜਾ ਤੁਸੀਂ ਦਿੱਲੀ ਦਾ ਇਹ ਵਿੱਦਿਆ ਮਾਡਲ ਲਿਆਂਦਾ? ਕਿਹੜੇ ਤੁਸੀਂ ਬੱਚਿਆਂ ਨੂੰ ਨੌਕਰੀਆਂ ਦਿੱਤੀਆਂ? ਨੌਕਰੀਆਂ ਸਾਰੀਆਂ ਹਰਿਆਣੇ ਦੇ ਤੇ ਰਾਜਸਥਾਨ ਤੇ ਹਿਮਾਚਲ ਤੇ ਦਿੱਲੀ ਦੇ ਲੋਕ ਲੈ ਕੇ ਗਏ ਨੇ, ਕਿਉਂਕਿ ਤੁਸੀਂ ਕਾਨੂੰਨ ਹੀ ਨਹੀਂ ਬਣਾ ਸਕੇ ਕਿ ਇਹ ਨੌਕਰੀਆਂ ਪੰਜਾਬ ਦੀਆਂ ਕੇਵਲ ਪੰਜਾਬ ਦੇ ਨੌਜਵਾਨਾਂ ਲਈ ਰਿਜ਼ਰਵ। ਪਰ ਫਿਰ ਵੀ ਕਿਉਂਕਿ ਬਘਰੌਲ ਦਾ ਝੂਠ ਬੋਲਿਆ, ਮੇਰੀ ਤੈਨੂੰ ਦਿਨੇ ਚੁਣੌਤੀ ਆ ਇੱਥੇ, ਟਾਈਮ ਤੇਰਾ, ਥਾਂ ਇਹੀ, ਮਰਜ਼ੀ ਤੇਰੀ, ਹਜ਼ਾਰ ਪੁਲਿਸ ਵਾਲਾ ਤੇਰਾ, ਸਾਰਾ ਤੰਤਰ ਤੇਰਾ, ਖੈਰਾ ਕੱਲਾ ਆਊਗਾ ਤੇ ਤੇਰਾ ਇੱਥੇ ਝੂਠ ਦਾ ਪਰਦਾ ਮੈਂ ਬੇ- ਇਸ ਨੂੰ ਬੇਨਕਾਬ ਕਰੂੰਗਾ। ਮੈਂ ਹੁਣ ਸਰਪੰਚ ਤਾਰੀ ਨੂੰ ਕਹੂੰਗਾ ਕਿ ਇਹਦੇ ਬਾਰੇ ਤੁਹਾਨੂੰ ਸਰਪੰਚ ਅਸਲੀ ਗੱਲ ਦੱਸਦਾ ਕਿ ਕਿੱਦਾਂ ਤੂੰ ਝੂਠ ਬੋਲਿਆ। ਆਹ ਮਾਈਕ ਲਓ, ਆ ਲੈ ਲੈ, ਚਲੋ ਬੋਲ।
ਪਹਿਲਾਂ ਤਾਂ ਮੈਂ ਤੁਹਾਡੇ ਚੈਨਲਾਂ ਦਾ, ਜੋ ਤੁਸੀਂ ਇੱਥੇ ਆਏ ਹੋ, ਤੁਹਾਡਾ ਤੇ ਖਹਿਰਾ ਸਾਹਿਬ ਦਾ ਬਹੁਤ ਧੰਨਵਾਦ ਕਰਦਾ, ਜੋ ਸਾਡੇ ਪਿੰਡ ਦੀ ਆਵਾਜ਼ ਬਣੇ ਨੇ ਆ ਕੇ। ਖਹਿਰਾ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ। ਜਿਹੜਾ ਇਹ ਪੁਲ ਸੀਗਾ, ਇਹ ਸਰਦਾਰ ਮਾਨ ਵੱਲੋਂ ਪਿਛਲੀਆਂ ਐਮਪੀ, ਜਦੋਂ ਐਮਪੀ ਸੀਗੇ ਉਦੋਂ ਬੋਲਿਆ ਗਿਆ ਸੀ, ਜਗਬਾਣੀ ਦੀ ਸੱਥ ਸੀ ਜਿਹੜੀ ਖਹਿਰਾ ਸਾਹਿਬ ਨੇ ਬਾਖੂਬੀ ਦੱਸੀ ਹੈ। ਪਰ ਇਹਦੇ ਵਿੱਚ ਮੈਂ ਇੱਕ ਮੇਨ ਗੱਲ ਦੱਸ ਦਿਆਂ ਵੀ ਜਿਹੜਾ ਇਹਦਾ ਇੰਜੀਨੀਅਰ ਸੀ, ਉਹ ਇੱਕ ਹਾਸੋਹੀਣੀ ਗੱਲ ਹੈ। ਉਹ ਇੰਜੀਨੀਅਰ ਕੌਣ ਸੀ? ਅਸੀਂ ਕੋਈ ਉਸਾਰੀ ਕਰਦੇ ਸਾਡੀ, ਸਾਡੇ ਉਹ ਮਿਸਤਰੀ ਲੱਗਿਆ ਹੋਇਆ ਸੀ। ਉਹ ਮੈਨੂੰ ਆਖਣ ਲੱਗਿਆ, ਕਹਿੰਦਾ ਸਰਪੰਚ ਸਾਹਿਬ ਤੁਹਾਨੂੰ ਦੱਸਾਂ ਪੁਲ ਦਾ ਇੰਜੀਨੀਅਰ ਕੌਣ ਸੀ? ਮੈਂ ਦੱਸ ਦੇ ਭਾਈ, ਮੈਨੂੰ ਤਾਂ ਹੋਣਾ ਵੀ ਚੱਲ ਕੋਈ ਵੱਡਾ ਇੰਜੀਨੀਅਰ ਹੋਣਾ, ਸ਼ਹਿਰ ਸ਼ੁਰੂ ਹੋਣਾ, ਕੋਈ ਵੱਡਾ ਆਰਕੀਟੈਕਟ ਹੋਣਾ। ਉਹ ਕਹਿੰਦਾ ਬਾਈ ਜੀ ਉਹ ਮੈਂ ਆ।
ਅੱਛਾ,
ਇੱਕ ਦਿਹਾੜੀਦਾਰ ਬੰਦਾ ਮਿਸਤਰੀ, ਸਫੀਪੁਰ ਕਲਾਂ ਦਾ ਮਿਸਤਰੀ ਹੈ, ਜੱਗੀ ਮਿਸਤਰੀ ਹੈ, ਗੁਰੂ ਘਰਾਂ ਦਾ ਕੰਮ ਕਰਦਾ ਹੈ।
ਨਾਂ ਯਾਦ ਆ ਉਹਦਾ? ਆ ਸੁਣ ਲਾ ਭਗਵੰਤ। ਹਾਂ
ਉਹ ਮਿਸਤਰੀ ਨੇ ਇਹ ਪੁਲ ਦੀ ਉਸਾਰੀ ਦਾ ਸਾਰਾ ਜਿਹੜਾ ਬਣਾ ਕੇ ਦਿੱਤਾ ਸੀ ਵੀ ਇੰਨੇ ਚ ਪੁਲ ਬਣੂਗਾ। ਤੇ ਇਹ ਸਰਕਾਰ, ਮੈਂ ਉਦੋਂ ਵੀ ਬੋਲਿਆ ਸੀ, ਖਹਿਰਾ ਸਾਹਿਬ ਬਹੁਤ ਜ਼ਿਆਦਾ ਬੋਲੇ ਸੀ, ਅਸੀਂ ਨੇ ਪਰਚੇ ਵੀ ਕਰਾਏ ਨੇ। ਸੋ ਉਹ ਮੌਕੇ ਦੀਆਂ ਸਰਕਾਰਾਂ ਧੱਕਾ ਕਰਦੀਆਂ ਹੁੰਦੀਆਂ ਨੇ, ਇਹ ਤਾਂ ਕੋਈ ਗੁੱਸਾ ਗਿਲਾ ਨਹੀਂ, ਪਰ ਜੋ ਹੈਗਾ ਇਹ ਪੁਲ ਵਾਲਾ ਸਰਾਸਰ ਝੂਠ ਹੈ। ਇੱਥੇ ਕੋਈ ਵੀ ਬੰਦਾ ਆ ਕੇ ਡਿਬੇਟ ਕਰ ਸਕਦਾ, ਸਾਡਾ ਸਾਰਾ ਨਗਰ ਇਹ ਹੱਥ ਖੜਾ ਕਰਕੇ ਕਹਿ ਸਕਦਾ ਵੀ ਇਹ ਸਰਾਸਰ ਝੂਠ ਹੈ। ਮੈਂ ਪਿੰਡ ਦੇ ਸਾਰੇ ਨਗਰ ਨੂੰ ਬੇਨਤੀ ਕਰਦਾ ਵੀ ਤੁਸੀਂ ਹੱਥ ਖੜਾ ਕਰਕੇ ਦੱਸ ਦਿਓ ਵੀ ਇਹ ਭਗਵੰਤ ਮਾਨ ਦਾ ਬੋਲਿਆ ਹੋਇਆ ਝੂਠ ਹੈ। ਲਓ ਜੀ ਫਿਰ।
ਲੈ, ਅੱਛਾ ਭਗਵੰਤ, ਹੁਣ ਝੂਠ ਸਾਬਤ ਹੋ ਗਿਆ ਲੋਕਾਂ ਦੀ ਕਚਹਿਰੀ ਦੇ ਵਿੱਚ। ਲੈ ਹੁਣ ਤੇਰੇ 'ਚ ਜੇ ਜਾਨ ਹੈਗੀ ਆ, ਦੋ ਗੱਲਾਂ ਕਰ ਸਕਦਾ, ਜਾਂ ਤਾਂ ਮਾਫੀ ਮੰਗ ਇਸ ਗੱਲ ਦੀ ਲੋਕਾਂ ਦੇ ਕੋਲ, ਮੈਂ ਬਹੁਤ ਵੱਡਾ ਝੂਠਾ ਵਾਂ, ਮੈਂ ਝੂਠ ਬੋਲ ਬੋਲ ਕੇ ਮੁੱਖ ਮੰਤਰੀ ਦੇ ਅਹੁਦੇ ਤੇ ਪਹੁੰਚਿਆ ਵਾਂ। ਇੱਕ ਤੇਰੇ ਕੋਲ ਆਪਸ਼ਨ ਹੈਗੀ ਜੇ ਤੇਰੇ ਪਰ ਮੇਰੇ ਤੇਰੇ 'ਚ ਇੰਨਾ ਦਿਲ ਨਹੀਂਗਾ, ਤੂੰ ਝੂਠ ਤੂੰ ਮਾਫੀ ਨਹੀਂ ਮੰਗ ਸਕਦਾ। ਤੂੰ ਝੂਠ ਨੂੰ ਕਵਰ ਅਪ ਕਰਨ ਲਈ ਕੋਈ ਹੋਰ ਝੂਠ ਬੋਲੇਗਾ, ਮੇਰੇ ਖਹਿਰੇ ਤੇ ਪਰਚਾ ਦਰਜ ਕਰਾਏਗਾ, ਸਰਪੰਚ ਤੇ ਇੱਕ ਹੋਰ ਪਰਚਾ ਦਰਜ ਕਰਾਏਗਾ, ਸਾਡੇ ਸੱਤੇ ਹੋਣਾ ਬਾਈ ਤੇ ਤੇ ਕਰਾਏਗਾ। ਤੇ ਦੂਜੀ ਤੇਰੇ ਕੋਲ ਆਪਸ਼ਨ ਹੈਗੀ ਆ ਕਿ ਜੇ ਜੇ ਤੂੰ ਕਹਿਣਾ ਕਿ ਇਹ ਝੂਠ ਨਹੀਂ, ਮੇਰੀ ਚੁਣੌਤੀ ਫਿਰ ਆ ਪੁਲ ਤੇ ਇੱਥੇ, ਮੈਂ ਜਿੱਦਾਂ ਪਹਿਲਾਂ ਕਿਹਾ ਆ ਆਪਾਂ ਇਹਦੇ ਤੇ ਬਹਿਸ ਕਰੀਏ। ਇਕੱਲੇ ਪੁਲ ਦੀ ਬਹਿਸ ਨਹੀਂ ਹੋਊਗੀ, ਸਾਰੇ ਪੰਜਾਬ ਦਾ ਜਿਹੜਾ ਅਖੌਤੀ ਬਦਲਾਅ ਸੀ ਉਹ ਬਦਲੇ ਤਾਂ ਤੁਸੀਂ ਹੋ, ਪੰਜਾਬ ਨਹੀਂ ਬਦਲਿਆ। ਔਰ ਜਿਹੜਾ ਤੁਸੀਂ ਇਨਕਲਾਬ ਦਾ ਨਾਅਰਾ ਦਿੱਤਾ ਸੀਗਾ, ਸਾਰੀਆਂ ਗੱਲਾਂ ਤੇ ਤੁਹਾਡੇ ਨਾਲ ਚਰਚਾ ਕਰਾਂਗੇ। ਤੁਹਾਡਾ ਸਾਰਿਆਂ ਦਾ ਮੈਂ ਅਗਰ ਜੇ ਤੁਹਾਨੂੰ ਇਹ ਮੁੱਦਾ ਇੱਕ ਇੱਕ ਕੋਰਾ ਝੂਠ ਅ, ਅਸੀਂ ਦੁਪਹਿਰੇ ਸਾਢੇ ਬਾਰਾਂ ਵਜੇ ਭਗਵੰਤ ਦਾ ਫੜ ਲਿਆ, ਸੂਰਜ ਸਾਡੇ ਸਿਰ ਦੇ ਉੱਤੇ ਆ। ਇਹ ਕੋਰਾ ਝੂਠ ਫੜਨ ਤੋਂ ਬਾਅਦ ਜੇ ਤੁਹਾਨੂੰ ਲੱਗਿਆ ਕਿ ਅਸੀਂ ਸੱਚ ਬੋਲੇ ਆ ਤੇ ਆ ਸਰਪੰਚ ਤੇ ਆ ਲੋਕਾਂ ਨੇ ਸਹੀ ਗਵਾਹੀ ਦਿੱਤੀ ਆ, ਕਿਰਪਾ ਕਰਕੇ ਇਸ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਵਾਇਰਲ ਕਰੋ, ਸ਼ੇਅਰ ਕਰੋ, ਤਾਂ ਕਿ ਦੁਨੀਆ ਦੇ ਕੋਨੇ-ਕੋਨੇ ਤੱਕ ਪਹੁੰਚੇ ਕਿ ਕਿੱਦਾਂ ਇਹ ਫਰਜ਼ੀ ਇਨਕਲਾਬੀ ਨੇ, ਝੂਠੇ ਬੰਦੇ ਨੇ, ਦੋਗਲੇ ਬੰਦੇ ਨੇ ਔਰ ਲੋਕਾਂ ਨੂੰ ਝੂਠ ਬੋਲ ਕੇ ਇਹ ਸਾਰੀਆਂ ਵੋਟਾਂ ਲੈ ਕੇ ਜਾਂਦੇ ਨੇ। ਮੇਰੇ ਨਾਲ ਤੁਹਾਡਾ ਵੀ ਜੁੜਨ ਦਾ ਬਹੁਤ ਸ਼ੁਕਰੀਆ ਤੇ ਨਗਰ ਨਿਵਾਸੀਓ, ਬਘਰੌਲ ਵਾਲਿਓ, ਤੁਹਾਡਾ ਬਹੁਤ ਸਾਰਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।